ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਪੰਜਾਬ ਦੇ ਵਿੱਚ ਪਹੁੰਚ ਗਏ ਤੇ ਤੁਸੀਂ ਦੇਖਿਆ ਹੀ ਆ ਨਾ ਪਿਛਲੀ ਵੀਡੀਓ 'ਚ ਐਂਡ ਦੇ ਵਿੱਚ ਜਿਹੜਾ ਸੀਨ ਆਪਣਾ ਸ੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਫੱਤਣਵਾਲ ਪਿੰਡ ਦੇ ਵਿੱਚ ਲਾਇਆ ਡੇਰੇ ਆ ਕੇ ਸਿੱਧੇ ਕੋਟੇ ਤੋਂ। ਹੁਣ ਇੱਥੇ ਮਸ਼ੀਨ ਚਲਾਤੀ ਆ ਸਾਜਰੇ ਹੀ, ਰਾਤ 3 ਵਜੇ ਆਏ ਤੇ ਸਾਜਰੇ 6 ਵਜੇ ਨਿੰਮੇ ਬਾਈ ਨੇ ਆ ਕੇ ਠਾਲ ਲਏ। ਉੱਠਣ ਤੋਂ ਬਾਅਦ ਨਾ ਮਸ਼ੀਨ ਚੋਂ ਸਮਾਨ ਸਮੂਨ ਉਤਾਰ ਕੇ, ਚਾਹ ਚੂਹ ਪੀ ਕੇ ਐਨ ਫਿਰ ਰੈਡੀ ਰੂਡੀ ਹੋ ਕੇ ਰੋਟੀ ਖਾ ਕੇ ਬਾਬੇ 9, 8:30 ਵਜੇ ਚਲਾਤੀ ਸੀ ਵਜਨ ਨਾ।
ਹਾਂਜੀ।
ਹੈਂ?
ਚਲਾਤੀ ਤੀ 8:30 ਵਜੇ।
8:30 ਵਜੇ ਮਸ਼ੀਨ ਨੂੰ ਗੇੜਾ ਪਾਤਾ ਤਾ। ਬਾਕੀ ਚੱਲਦੀ ਆ ਵਧੀਆ, ਬਾਬੇ ਦੀ ਕਿਰਪਾ ਹੈਗਾ। ਮਸ਼ੀਨਾਂ ਬਹੁਤ ਆ ਵਜਨ ਨਾ।
ਬਹੁਤ।
ਮੈਂ ਕਹਿੰਦਾ ਮਲੋਟ ਤੇ ਲੈ ਕੇ ਜਿੰਨੇ ਵੀ ਪੰਪ ਆਏ ਆ ਮੁਕਤਸਰ ਤੱਕਰ ਆਪਾਂ ਨੂੰ ਉਰੇ ਤੱਕਰ, ਹਰੇਕ ਪੰਪ ਤੇ ਦੋ ਤਿੰਨ ਤਿੰਨ ਮਸ਼ੀਨਾਂ ਖੜੀਆਂ ਦੀਆਂ ਨਾ।
ਖੜੀਆਂ, ਖੜੀਆਂ।
ਬਹੁਤ ਮਸ਼ੀਨ ਆ। ਨਿੰਮਾ ਦੱਸਦਾ, ਕਹਿੰਦਾ ਵੀ ਕਣਕ ਝੋਨੇ ਵਾਂਗੂ ਸੀਜ਼ਨ ਚੱਲਦਾ, ਕਹਿੰਦਾ ਸਵੇਰੇ 8 ਵਜੇ 9 ਵਜੇ ਚੱਲਦੀਆਂ ਮਸ਼ੀਨਾਂ, ਸ਼ਾਮ ਨੂੰ ਕਹਿੰਦਾ ਮਸ਼ੀਨਾਂ 7-8 ਵਜੇ ਅਗਲਾ ਕਹਿੰਦਾ ਬੰਦ ਕਰ ਦੋ।
ਖੜਾ ਦਿੰਦੇ ਆ।
ਹੈਂ?
ਖੜਾ ਦਿੰਦੇ ਆ।
ਇਹ ਸਾਰੇ ਹੀ ਐਤਕੀ ਇੱਕਣੇ ਰਹੂ।
ਰਾਤ ਵੀ ਓਸ ਦੇਖੀ, ਓਸ ਖਾਸੀ ਪਈ ਵੀ ਤੇ ਉੱਪਰ ਮੈਂ ਮਸ਼ੀਨ ਕੋਲ ਭਿੱਲੇ ਭਿੱਜਿਆ ਪਿਆ ਤਾ।
ਜਦ ਤੋਂ ਮੇਰਾ ਬਿਸਤਰਾ ਚੱਕਿਆ।
ਉੱਪਰ ਛਤਰੀ ਛੁਤਰੀ ਸਾਰਾ ਭਿੱਜਿਆ ਪਿਆ।
ਚਾਰ ਚੱਲਦੀਆਂ, ਇੱਕ ਉਹ ਆ ਗਈ ਨਵੀਂ, ਉਹ ਦੇ ਹੀਰਾ।
ਚਾਰ ਪੰਜ ਚੱਲਦੀਆਂ ਇਹ।
ਚਾਰ ਪੰਜ ਚੱਲਦੇ ਆ, ਦੋ ਦਿਨ ਹਲੇ ਕੰਮ ਚੱਲੇ ਨੂੰ ਨਿੰਮਾ ਆਪੇ ਦੱਸਦਾ ਬਾਈ ਆਪਣਾ। ਤਾਂ ਸਾਰਾ ਏਰੀਆ ਖਾਲੀ।
ਆਹ ਏਰੀਏ 'ਚ ਕੱਲ੍ਹ ਲੱਗੀ ਆ।
ਆ ਇੱਕ ਪਲਾਟ ਦੇ ਤਾਂ ਇੱਧਰ ਨੂੰ ਆਪਣੇ ਵਾਲੀ ਲੱਗੀ ਹੋਈ ਆ।
ਬਸ ਆ ਚੱਕਿਆ, ਉਹ ਪਰਲੇ ਪਾਸੇ ਪੰਪ ਕੋਲ ਕਹਿਣਾ ਵੱਢੀ ਵੀ ਆ। ਬਾਈ ਦੱਸਦਾ, ਕਹਿੰਦਾ ਕੱਲੇ ਚੱਲੀਆਂ ਮਸ਼ੀਨਾਂ ਇੱਧਰ ਵਾਲੇ।
ਕੱਲੇ ਚੱਲੀਆਂ।
ਪਰਸੋਂ ਟੁੱਟ ਫੁੱਟ ਗਈ।
ਮੈਂ ਕਹਿੰਦਾ ਦਿਨ ਤਿੰਨ ਮਸੀਂ ਲੱਗਣੇ ਦਿਨ ਆਪਣੇ।
ਦੋ ਤਿੰਨ ਦਿਨ ਮਸੀਂ ਲੱਗਣੇ। ਹੈਂ? ਦੋ ਤਿੰਨ ਦਿਨ। ਇਕੱਠਾ ਏਰੀਆ ਇਹਨਾਂ ਦੇ 60, 70, 70 ਕਿੱਲੇ ਵਾਲੇ, 100, 100 ਕਿੱਲੇ ਵਾਲੇ ਆ ਬਾਈ, ਜਿਹਦੇ ਮਸ਼ੀਨ ਵੜ ਗਈ ਵਾ ਉਹਦੇ ਵੱਢੀ ਜਾਂਦੀ ਆ।
ਬਸ ਹੁਣ ਲਾਲੀ ਦੇ ਦੋ ਦਿਨ ਹੁਣ ਲਾਲੀ ਦੇ ਲਾ ਲੈਣੇ ਆਪਾਂ ਨੇ।
ਬਸ ਦੋ ਦਿਨ ਅੱਜ ਕੱਲ੍ਹ ਲਾਲੀ ਦੇ ਚੱਲਣੀਆਂ।
ਪਰਸੋਂ ਨੂੰ ਨਿੰਮੇ ਬਾਈ ਦੇ।
ਨਿੰਮੇ ਦੇ ਦਿਹਾੜੀ ਉਹਦੇ ਲੱਗ ਜਾਣੀ ਆਪਣੀ, ਦੋ ਦਿਹਾੜੀਆਂ, ਦੋ ਦਿਹਾੜੀਆਂ ਉਹਦੇ ਲੱਗ ਜਾਣੀ ਬਸ।
ਹੋਰ।
ਆਹ ਮੋਟੇ ਮੋਟੇ ਗਾਹ ਪੇਣੀ ਇਹਨਾਂ ਦੇ।
ਤੂੜੀ ਵਾਲੇ ਟੈਂਕਰ ਕਿੱਡੇ ਕਿੱਡੇ ਪਾਏ ਪਏ ਆ।
ਤੂੜੀ ਵਾਲੇ ਟੈਂਕਰ ਬਾਈ ਬਹੁਤ ਬੜੇ ਆ ਇਹ। ਬੜੇ ਆ ਬਾਈ, ਸਟਾਕ ਰੱਖਦੇ ਨਾ, ਸਟਾਕ ਕਰਕੇ।
ਇਹਨਾਂ ਨੂੰ ਮਤਲਬ ਨਹੀਂ ਹੈਗਾ ਨਾ ਵੀ ਕਿਸੇ ਜ਼ਿਮੀਂਦਾਰ ਦੇ ਨਹੀਂ ਸਿੱਟਣੀ ਇਹਨਾਂ ਨੇ।
ਸਿੱਟਣੀ ਥੋੜ੍ਹੀ ਇਹਨਾਂ ਦਾ।
ਇਹਨਾਂ ਨੇ ਗਰਾ ਆਪਣੇ ਮਲਾਣ ਖਰੀਦਣਾ, ਖਰੀਦ ਕੇ ਬਸ ਆਪਣਾ ਗਰਾ ਲਾਉਣਾ, ਇਹਦੇ ਨਾਲ ਤੂੜੀ ਸਟਾਕ ਕਰਨੀ ਆ।
ਬਾਅਦ ਚ ਵੇਚਣਾ ਆ, ਮਹਿੰਗੀ ਹੋਣੀ।
ਹਾਂ।
ਮਹਿੰਗੀ ਹੋਏ ਤੇ ਵੇਚਣੀ ਇਹਨਾਂ ਨੇ।
ਹਾਂ, ਝਾੜ ਵਧੀਆ ਬਾਈ, ਕਿਰਪਾ ਮਾਲਕ ਦੀ, ਝਾੜ ਫੁੱਲ ਆ।
ਝਾੜ ਤਾਂ ਬਹੁਤ ਆ।
ਨਿੰਮੇ ਬਾਈ ਨੇ ਪੁੱਛਿਆ ਸਵੇਰੇ ਮੈਂ ਕਿੰਨਾ ਕੁ ਆ, ਕਹਿੰਦਾ ਵੀ 24, 24 ਕੁਇੰਟਲ ਦਾ, 24, 23, 24 ਕੁਇੰਟਲ ਦਾ ਝਾੜ ਆ ਜਿਹੜਾ ਹੈਗਾ।
ਹੈਗਾ 24, 25 ਕੁਇੰਟਲ।
ਬਾਕੀ ਇੱਕ ਗੱਲ ਆ ਬਾਈ, ਜਿਹੜੀ ਹੁਣ ਭਾਜੀ ਆਪਾਂ ਝੋਨਾ ਹੀ ਵੱਢ ਕੇ ਗਏ ਆ ਉਰੇ।
ਹਾਂ ਜੀ।
ਇਹ ਬਾਈ ਮੁਕਤਸਰ ਵਾਲਿਆਂ ਦੀ ਇਹ ਸਿਫਤ ਆ, ਦੇਖ ਲਾ ਪਾਣੀ ਹੈ ਨਾ, ਨਹਿਰਾਂ ਦਾ ਪਾਣੀ ਲਾਉਂਦੇ ਆ ਰਾਤ ਨੂੰ ਬਾਈ, ਇੰਨੀ ਮਿਹਨਤ ਕਰਦੇ ਆ ਨਾ ਇਹ ਕਿਸਾਨ ਜ਼ਿਮੀਂਦਾਰ। ਫਸਲ ਝੋਨਾ ਵੀ ਦੇਖ ਲਓ ਐਨ ਪੂਰਾ ਮੁੱਛਲ ਵਧੀਆ। ਅੜਿਆ ਪਿਆ ਤਾ, ਅਰ ਕਣਕ ਦੇਖ ਲਾ।
ਨਾਲੇ ਰੇਤਾ ਦੇਖ ਲਓ।
ਨਾਲੇ ਰੇਤਾ।
ਵਧੀਆ ਫਸਲ ਆ।
ਜਮਾਂ ਹੀ ਰੇਤਾ ਹੈ। ਆਹ ਘੱਗ ਇੱਥੇ ਪੈਰ ਮਾਰ ਥੱਲੇ ਕੱਢਣਾ ਇਹ ਘੱਗ ਨੇ।
ਇਹ ਬਾਈ ਪਾਣੀ ਦਾ ਹੀ ਫਰਕ ਆ ਇਹ।
ਹੈਂ?
ਪਾਣੀ ਦਾ ਹੀ ਫਰਕ ਆ ਬਈ।
ਨਹਿਰ ਵਾਲਾ ਪਾਣੀ ਲੱਗਦਾ ਬਾਈ, ਫਰਕ ਨਹਿਰੀ ਪਾਣੀ ਦਾ ਫਰਕ ਹੁੰਦਾ ਹੈ।
ਆ। ਪਾਣੀ ਦਾ ਹੀ
ਫਰਕ ਤਾਂ ਹੁੰਦਾ ਹੀ ਹੈ ਪਾਣੀ ਦਾ। ਹੁਣ ਆਪਾਂ ਦੇ ਘਰਾਂ ਦੇ ਲੈ ਨਿੰਮੇ ਬਾਈ ਦੇ ਖੂਹ 'ਚ ਮਿੱਠਾ ਪਾਣੀ ਗਿਰਦਾ ਆ ਕੇ, ਪੀਣੇ ਵਾਲਾ ਲੱਗ ਪਾਣੀ ਆ।
ਪਾਣੀ ਵਧੀਆ ਪੀਣੇ ਵਾਲਾ।
ਹਾਂ। ਚਲੋ, ਆਉਂਦੇ ਆ, ਹੁਣ ਚੱਲਦੀ ਮਸ਼ੀਨ।
ਮਸ਼ੀਨ ਤਾਂ ਚੱਲਦੀ ਆ ਮਾਰੋ ਮਾਰ ਬਾਈ।
ਅੱਗੇ ਉਹ ਗਿਰੀ ਪਈ ਆ, ਵਿਛੀ ਪਈ ਆ।
ਵਿੱਚ ਵਿੱਚ ਗਿਰੀ ਹੋਈ ਕਣਕ ਆ ਜਿਹੜੀ ਬਾਈ, ਥੱਲੇ ਤੋਂ ਵੀ ਹਰੀ ਆ ਇਹ।
ਹਰਾ ਲਾਂਗਾ ਯਾਰ, ਮੇਰੀ ਗੱਲ ਸੁਣ।
ਲਾਂਗਾ ਹਰਾ ਪਿਆ।
ਸਾਰਾ ਐਂ ਖੜਾ ਰਹਿਣਾ ਲਾਂਗਾ, ਉਹਨੂੰ ਪੂਰੀ ਧੁੱਪ ਲੱਗਣੀ, ਇੱਕ ਐਂ ਵਿਛ ਜਾਣਾ। ਬੱਲਾਂ ਬਹੁਤ ਹਰੀਆਂ ਵਿੱਚ।
ਵਿੱਚ ਜਿਹੜੀ ਗਿਰੀ ਵੀ ਥੱਲੇ ਬੱਲਾਂ ਹਰੀਆਂ ਉਹਦੀਆਂ।
ਹੋਰ ਹੁਣ 4 ਦਿਨ ਹੋ ਗਏ ਬਾਈ, ਰਾਤ 3 ਵਜੇ ਸੁੱਤੇ, ਸਾਜਰੇ ਫੇਰ ਲੱਗ ਲਏ ਕੰਮ ਨੂੰ। ਹੁਣ ਮਨੀ ਨੂੰ ਪਹਿਲਾਂ ਕਿਹਾ ਰੈਸਟ ਕਰ ਲੈ, ਪਿਆ ਰਿਹਾ। ਹੁਣ ਤੇ ਬਾਅਦ ਫਿਰ ਮੈਂ ਕਿਹਾ ਚੱਲ ਮੈਂ ਕਰ ਲਾਂ 2 ਘੰਟਾ। ਹੁਣ ਦੂਈ ਮਸ਼ੀਨ ਵੀ ਚਲਾਉਣੀ ਆ, ਇਹਦੇ 12 ਲਵਾਉਣ ਭੇਜੇ ਹੋਏ ਆ। ਮੈਂ ਕਿਹਾ ਉੱਥੇ ਮੀਂਹ ਪੈ ਗਿਆ, ਮੈਂ ਕਿਹਾ ਉਹਦੀਆਂ 12 ਥ੍ਰੈਸ਼ਰ ਕੱਢ ਕੇ ਨਾ ਲੋਟ ਆ ਗਿਆ ਕੰਮ।
ਰਾਤ ਮੀਂਹ ਪਿਆ ਕੱਲ੍ਹ?
ਹਾਂ, ਕੱਲ੍ਹ ਵੀ ਪਿਆ, ਰਾਤ ਵੀ ਪਿਆ।
ਰਾਤ ਬੱਦਲ ਵੀ
ਫਿਰ ਹੁਣ 12 ਲਵਾ ਕੇ ਚੱਲੇ ਆ ਘਰ ਨੂੰ, ਕਹਿੰਦੇ 12 ਲੱਗ ਗਈਆਂ, ਮੈਂ ਕਿਹਾ ਲਵਾ ਕੇ ਥ੍ਰੈਸ਼ਰ ਪਾਓ ਤੇ ਮੈਂ ਜਾਇਆ ਵਾਂ ਪਿੰਡ।
ਮਸ਼ੀਨ ਹਾਲੇ ਗਈ ਨਹੀਂ ਪਿੰਡ?
ਨਾ, ਮਸ਼ੀਨ ਪਿੰਡ ਚਲ ਗਈ, ਘਰਾਂ ਚਲ ਗਈ, ਸ਼ੈੱਡ 'ਚ ਖੜੀ ਆ।
ਥ੍ਰੈਸ਼ਰ ਕੱਢ ਕੇ ਲੈ ਗਏ।
ਮੈਂ ਜਾਇਆ ਵਾਂ।
ਆਓ ਜਾਇਆ, ਵੱਢ ਜਾਣ ਦੇ ਖੇਤ ਲੰਘ ਜੀ ਫਿਰ।
ਹੈਂ?
ਆ ਖੇਤ ਜਾ ਵੱਢ ਹੋ ਜਾਵੇ।
ਆਹੋ, ਮੈਂ ਨਹਾ ਕੇ ਤਿਆਰ ਹੋ ਕੇ ਮੈਂ ਲੰਘ ਜੂੰਗਾ, ਤੁਸੀਂ ਵੀ ਚਲਾਈ ਜਾਏ ਦੋ ਯਾਰ, ਦੇਖ ਕੇ ਰਾਹ ਰੂਹ ਚਾ ਦੇਖ ਕੇ ਚੰਗਾ ਥੱਲੇ ਉਤਰ ਕੇ।
ਆਹ ਟੋਟਾ ਜਿਹਾ ਰਾਤ ਨੂੰ ਇੱਧਰ ਇੱਥੇ ਹੀ ਖੜਾ ਲੈਣੀ ਕਿਤੇ ਲੋਟ ਹੋਈ।
ਮੋਟਰ ਤੇ ਅੱਧਾ ਡੇਰਾ ਲਾ ਲਓ ਉੱਥੇ ਹੀ।
ਉੱਥੇ ਹੀ ਲਾ ਲੈਣੀ, ਉੱਥੇ ਬਿਸਤਰਾ ਚੱਕ ਲਿਆਉਣਾ ਸੀ, ਉੱਥੇ ਹੀ ਲਾ ਲੈਣੀ, ਉੱਥੇ ਕਿੱਥੇ ਉਹ ਘੁਮਾਉਂਦੇ ਫਿਰੀ ਜਾਉਂਗੇ।
4-5 ਦਿਨ ਹੋ ਗਏ ਬਾਈ, ਨੀਂਦ ਦੇਖਣੇ ਅਲਝੇ ਜੇ ਫਿਰਦੇ ਆ, ਬਸ ਪੁੱਛੋ ਨਾ ਕੁਛ।
ਇੱਥੇ ਕਿਤੇ ਰੋਡ ਦੇਖ ਕੇ ਨਾ ਮੋਟਰ ਪਰ ਉੱਥੇ ਹੀ ਖੜਾ ਲੈਣੀ, ਨਹੀਂ ਇੱਥੇ ਇਹਦੇ ਲਾ ਖੜਾ ਲੈਣੀ, ਇਹ ਵੀ ਕੁਛ ਨਹੀਂ ਹੈਗਾ, ਪੈਣੀ ਆ ਰਾਤ ਨੂੰ ਇੱਥੇ।
ਉੱਥੇ ਆ ਜਾਂ ਲਾਈਟ ਲੂਟ ਹੈਗੀ ਆ।
ਆਹ ਸਫੈਦੇ ਸਫੂਦਿਆਂ ਕਰਕੇ ਆ, ਉਹ ਗਟਰ ਉੱਧਰ ਲੰਘਣਾ ਹੋਣਾ ਹੁੰਦਾ।
ਹੁਣ ਤਾਂ ਆਪਣਾ ਤਾਂ ਸਿੱਧਾ ਹੀ ਕੱਢ ਲੈਣਾ, ਉਹ ਖੇਤ ਵੱਢਿਆ ਹੈਗਾ ਉਹ ਦੇਖ, ਸਿੱਧਾ ਹੀ ਉੱਥੇ ਨਿਕਲ ਜਾਏਗਾ ਨਾ ਰੋਡ ਪਰ।
ਜਾਂ ਸਿੱਧੀ ਲਿਆ ਕੇ ਰੋਡ ਪਰ ਲਾ ਲੈਂਗੇ।
ਹਾਂ, ਨਿੰਮੇ ਦੇ
ਘਰ। ਘਰ ਦੀ ਲੋੜ ਹੀ ਨਹੀਂ ਹੈਗੀ, ਜੇ ਉਰਲੀ ਸਾਈਡ ਲਾ ਲਈ ਆਪਾਂ।
ਹਾਂ।
ਸੜਕ ਪਰ, ਜੇ ਸੜਕ ਪਰੇ ਲਾਉਣੀ ਆ, ਨਹੀਂ ਇਹ ਸਾਈਡ ਇੱਥੇ ਲਾ ਲਈਆਂ ਕੋਠੇ ਕੋਲ ਆ ਵੀ ਵਧੀਆ, ਇੱਥੇ ਪੈਣੀ ਪੂਣੀ ਨੂੰ ਲੋਟ ਆ।
ਹੋਰ ਨਹੀਂ ਕੋਈ ਵੀ ਯਾਰ ਛੇੜਦਾ ਸਮਾਨ।
ਇੱਥੇ ਹੀ ਲਾ ਲੈਣੀ ਬਾਹਰ, ਉੱਥੇ ਜਾਣੀ ਨਹੀਂ ਹੈਗੀ ਅਸੀਂ, ਤੇ ਰੋਟੀ ਰੋਟੀ ਇੱਥੇ ਹੀ ਮੰਗਾ ਲੈਣੀ।
ਮੈਂ ਬਸ ਆ ਵੱਢ ਕੇ ਨਾ ਗਿਰਿਆ ਜਾ।
ਆਹੋ।
ਫਿਰ ਯੂਰੀਆ ਤੁਹਾਨੂੰ ਇੱਕ ਬਾਲਟੀ ਹੋਰ ਲਿਆ ਕੇ ਦੇ ਦਿੰਦਾ।
ਆ ਬਾਲਟੀ
ਆਪਣਾ ਨਿੰਮੇ ਨੂੰ ਕਹਿ ਦੂੰਗਾ ਮੈਂ, ਲਿਆ ਦੂੰਗਾ ਬਾਈ।
ਆਹੋ, ਲਿਆ ਦੀ।
ਹੈ ਕਿ ਨਹੀਂ?
ਬਾਲਟੀ ਰੱਖ
ਯੂਰੀਏ ਦਾ ਹੀ ਆ, ਡੀਜ਼ਲ ਹੈਗਾ, ਡੀਜ਼ਲ ਇਹਨੇ ਪਾਈ ਜਾਣਾ। ਯੂਰੀਆ ਮੈਂ ਆ ਜਾਊਂਗਾ ਸੈੱਟ, ਬਸ ਉਹਨੂੰ ਚਲਾਇਆ ਵਾਂ। ਉਹ ਰਾਜੂ ਔਰ ਮੌਲੀ ਹੈਗੇ ਆ ਦੋਏ ਉੱਤੇ।
ਆਹੋ।
ਆਹੋ, ਇੱਕ ਵਾਰ ਸੈੱਟ ਕਰਿਆ ਵਾਂ ਬਸ, ਮਨ ਚਲਾ ਕੇ ਨਾਲੇ ਘਰਾਂ ਗੇੜਾ ਜਾ ਆਊਂਗਾ ਨਿਆਣਿਆਂ ਕੋਲ।
ਆਹੋ।
ਬਹੁਤ ਦੇਰ ਹੋ ਗਈ।
ਕਿਹੜੇ ਨਿਆਣਿਆਂ ਕੋਲ?
ਘਰਾਂ ਆਪਣੇ ਨਿਆਣਿਆਂ ਕੋਲ।
ਲੈ, ਉਰੇ ਮੁੜ ਆ ਆਪਣਾ ਜਾ ਕੇ।
ਕਿਉਂ?
ਨਿਆਣਿਆਂ ਕੋਲ।
ਇੱਕ ਦਿਹਾੜੀ ਜਾ ਆਊਂ।
ਓਏ 2-4 ਤਾਂ ਦਿਨ ਲੱਗਣੇ, 3 ਦਿਨ।
ਵੀਡੀਓ ਕਾਲ ਕਰ ਦਿੰਦੇ ਨੇ, ਵੀਡੀਓ ਕਾਲ ਤੇ ਯਾਰ ਦੇਖ ਕੇ ਆਇਆ ਹੁੰਦਾ ਯਾਰ ਵੀ ਘਰ ਕੋਲ ਚੱਲ ਜਾਵਾਂ ਨਿਆਣਿਆਂ ਦੇ। ਆਹ ਬੜਾ ਮੁੰਡਾ ਤਾਂ ਰੋਣ ਲੱਗ ਜਾਂਦਾ ਦੇਖ ਕੇ ਵੀ ਡੈਡੀ ਤੂੰ ਆਇਆ ਆਉਂਦਾ ਨਹੀਂ। ਜਿੱਦਣ ਮੈਂ ਗਿਆ ਤਾਂ ਪਹਿਲਾਂ।
ਤੇ ਕੱਲ੍ਹ ਨੂੰ ਤਾਂ ਨਹੀਂ ਆਉਂਦਾ ਤੂੰ?
ਉਦਣ ਗੋਦੀ ਹੈਂ? ਕੱਲ੍ਹ ਨੂੰ ਨਹੀਂ, ਮੈਂ ਆਊਂਗਾ ਪਰਸੋਂ ਨੂੰ। ਮੈਂ ਗੱਡੀ ਲਿਆਉਂਗਾ।
ਆਹੋ, ਗੱਡੀ ਲੈ ਆਈਂ।
ਹੋਰ ਗੱਡੀ ਲਿਆਉਂਗਾ, ਉਰੇ ਗੱਡੀ ਲਿਆ ਕੇ ਇੱਥੇ ਹੀ ਗੱਡੀ ਰੱਖ ਲਾਂਗੇ ਇੱਕ।
ਆਹੋ,
ਆਉਣਾ ਜਾਣਾ ਜਿਵੇਂ ਯੂਰੀਆ ਯਾਰੀਆ ਲਿਆਉਣਾ ਮਾੜਾ ਮੋਟਾ ਹੋਰ।
ਆਹੋ, ਕਦੀ ਬਾਲਟੀ ਚ ਰੱਖ ਲਈ, ਕਦੀ ਇੱਥੇ।
ਉੱਥੇ ਰੇਹ ਲੈਣ ਚੋਂ ਲਿਆਉਂਗਾ, ਪੰਜ ਬਾਲਟੀਆਂ ਇਕੱਠੀਆਂ ਹੀ ਲਿਆਉਂਗਾ। ਚਲੋ ਦਿਖਾਉਂਦੇ ਆ ਬਾਈ ਹੁਣ ਮਸ਼ੀਨ ਚੱਲਦੀ। ਸੀਜ਼ਨ ਬਾਈ ਜੀ ਪੂਰਾ ਜ਼ੋਰਾਂ ਤੇ ਆ। ਇੱਧਰ ਦੇਖੋ ਨਾ, 407 ਵਾਲੀਆਂ ਬਾਟੀਆਂ ਜਿਹੜੀਆਂ, ਉਹੀ ਬੜੇ ਭਰਦੇ ਆ। ਪਰ ਇੱਧਰ ਦੋ ਮਸ਼ੀਨਾਂ ਇੱਧਰ ਚੱਲਦੀਆਂ, ਇੱਕ ਆਹ ਚੱਲਦੀ ਆ, ਇੱਕ ਉਹ ਚੱਲਦੀ ਆ ਪਿੱਛੇ, ਹਨਾ। ਉਹ ਤੋਂ ਬਾਅਦ ਆਪਣੇ ਵਾਲੀ ਰਾਣੀ ਇੱਥੇ ਚੱਲਦੀ ਤੀ, ਆਹ ਏਰੀਆ ਜਿਹੜਾ ਹਨਾ, ਇੱਥੇ ਤੇ ਲੈ ਕੇ ਇਹ ਇੱਧਰ ਆ 3.75 ਕਿੱਲਿਆਂ ਦਾ ਗੇੜ ਆ, 4.5 ਕਿੱਲਿਆਂ ਦਾ ਸੌਰੀ, ਆਹ ਗੇੜ ਆ, ਉਹ ਕੋਠੇ ਦੇ ਇੱਧਰ ਇੱਧਰ ਲੈ ਕੇ, ਤੇ ਉਹ ਤੋਂ ਬਾਅਦ ਆਹ 10-12 ਕਿੱਲਿਆਂ ਦਾ ਘੇਰਾ ਵੱਢ ਕੇ ਮਸ਼ੀਨ ਹੁਣ ਉਹ ਸਾਹਮਣੇ ਆ ਗਈ। ਇੱਕ ਤੂੜੀ ਵਾਲੀ ਆਹ ਚੱਲਦੀ ਆ, ਹਨਾ। 3-4 ਦਿਨ ਹੋ ਗਏ ਬਾਈ ਸੁੱਤੇ ਨਹੀਂ ਤੇ ਹੈਗੇ। ਅੱਜ ਫਿਰ ਜਿਹੜੀ ਰੈਸਟ ਆ, ਦੇਸੀ ਸਟਾਈਲ ਦੇ ਵਿੱਚ ਕਹਿ ਦਈਏ, ਉਹ ਆਪਣੀ ਕੰਬਾਈਨ ਚੱਲਦੀ ਆ ਵੀ ਮੋਟਰ ਤੇ ਸੋਲਰ ਲੱਗਿਆ ਹੋਇਆ ਹਨਾ, ਸ਼ੈੱਡ ਪਿਆ ਹੈ ਤਾਂ ਮੂਹਰੇ ਇੱਧਰ ਲੱਗਿਆ ਹੋਇਆ ਤਾਂ ਦਰਵਾਜ਼ਾ, ਦੇਸੀ ਬੈੱਡ ਕਹਿ ਦਈਏ ਜਿਹਨੂੰ। ਇਹ ਦੇਸੀ ਬੈੱਡ ਤੇ ਆਪਾਂ ਨੇ ਹਨਾ ਜਿਹੜਾ ਸਵਾਦ ਅੱਜ ਆਇਆ, ਇਹ 5 ਸਟਾਰ ਹੋਟਲਾਂ ਦੇ ਵਿੱਚ ਵੀ ਨਹੀਂ ਆਉਂਦਾ। ਬਹੁਤ ਸੋਹਣੀ ਠੰਡੀ ਹੈ ਨਾ ਕਹਿ ਦਈਏ ਆਪਾਂ। ਦੇਖੋ ਹਵਾ ਜਿਹੜੀ ਮਾਰੋ ਮਾਰ ਚੱਲਦੀ ਪਈ ਤੀ ਵੀ 1 ਵਜੇ ਸੁੱਤਾ ਤਾਂ 3:30 ਦਾ ਪਤਾ ਨਹੀਂ ਲੱਗਿਆ ਵੀ ਕਦੋਂ ਹੋ ਗਏ। ਬਾਕੀ ਉੱਧਰ ਆਪਣੀ ਕੰਬਾਈਨ ਚੱਲੀ ਜਾਂਦੀ ਆ, ਵਾਢੀ ਜ਼ੋਰਾਂ ਤੇ ਕਰੀ ਜਾਂਦੀ ਆ ਨਾ। 8 ਕਿੱਲਿਆਂ ਦਾ ਘੇਰਾ ਉੱਥੇ ਵੀ ਜਿਹੜਾ ਜਿੱਥੇ ਚੱਲਦੀ ਆ, ਉਹ ਬਿਲਕੁਲ ਕਣਕ ਇੱਧਰ ਖੜੀ ਆ, ਜਿਹੜੀ ਇੱਧਰ ਕਣਕ ਵੱਢੀ ਆ, ਇਹ ਹੈਗੀ ਤੀ ਬਾਈ ਜੀ ਬਿਲਕੁਲ ਗਿਰੀ ਹੋਈ। ਬਾਕੀ ਚੱਲਦੇ ਆ ਹੁਣ ਕੰਬਾਈਨ ਦੇ ਕੋਲ ਨੂੰ, ਦੇਖਦੇ ਆ ਨਾ, ਭਜਨ ਬਾਈ ਨੂੰ ਪੁੱਛਦੇ ਆ ਕਿੱਦਾਂ ਹਾਲ ਚਾਲ, ਨੀਂਦ ਨੂੰਦ। ਇਹਦਾ ਬਾਈ ਪੈ ਲੈਂਦੇ ਤੇ ਆ ਨਾ ਵੀ ਬੰਦੇ ਤੁਹਾਨੂੰ ਪਤਾ ਜਿਹੜੇ ਟੈਂਕ ਦੇ ਵਿੱਚ ਆ, ਉਹ ਤਾਂ ਬਾਈ ਆਰਾਮ ਗੱਲ, ਜਿਹੜੇ ਬੰਦੇ ਟੈਂਕ ਦੇ ਵਿੱਚ ਪਏ ਆ ਨਾ, ਉਹ ਤਾਂ ਬਾਈ ਸੌਂ ਜਾਂਦੇ ਆ। ਹੁਣ ਤੁਹਾਡੇ ਸਾਹਮਣੇ ਵੀ ਕੱਲ੍ਹ 450 ਕਿਲੋਮੀਟਰ ਦਾ ਪੈਂਡੀ ਹੈ ਜਿਹੜੀ ਹੈ ਨਾ ਸਫ਼ਰ ਆ ਵੀ ਕੱਢਿਆ, ਮੈਂ ਕਹਿੰਦਾ ਵੀ ਪੁੱਛੋ ਨਾ ਕੁਛ, ਸਰੀਰ ਦੀ ਤੋਬਾ ਤੋਬਾ ਕਰਾਤੀ ਤੀ ਬਾਈ। ਤੁਸੀਂ ਹਿਸਾਬ ਲਾ ਲਓ ਵੀ ਮਸ਼ੀਨ ਦੇ ਚੇਂਜਰ ਚੋਂ ਵੀ ਚੀਕਾਂ ਮਾਰਨ ਲੱਗ ਗਿਆ ਤਾ ਉਹ ਵੀ। ਪਰ ਕੀ ਕਰੀਏ ਵੀਰੇ, ਨਾ ਮਜਬੂਰੀ ਤੀ। ਹੁਣ ਕਈ ਮੇਰੇ ਵੀਰ ਕਮੈਂਟ ਕਰਨਗੇ ਧੱਕਾ ਕਰਦਾ, ਧੱਕਾ ਨਹੀਂ ਵੀਰੇ। ਹੁਣ ਆ ਤੁਹਾਡੇ ਸਾਹਮਣੇ ਬਾਈ ਨੂੰ, ਨਿੰਮੇ ਨੂੰ ਟਾਈਮ ਦਿੱਤਾ ਤਾ ਵੀ 19 ਤਰੀਕ ਨੂੰ ਤੇਰੇ ਕੋਲੇ ਮਸ਼ੀਨ ਪਹੁੰਚ ਜੂਗੀ, ਪਰ ਵੀ ਨਹੀਂ, ਜਿਹੜੀ ਜ਼ੁਬਾਨ ਆ ਹਨਾ, 18 ਨੂੰ ਕਿਹਾ ਤਾ, ਪਰ 18 ਨੂੰ ਇਹਨੂੰ ਫੋਨ ਲਾਤਾ ਨਾ ਮੈਂ 17 ਨੂੰ ਵੀ ਨਿੰਮੇ ਭਾਈ 17 ਦੀ ਜਗ੍ਹਾ 19 ਨੂੰ ਮਸ਼ੀਨ ਆਊਗੀ ਹਨਾ। ਝੂਠ ਬੋਲਣ ਦਾ ਕੋਈ ਫਾਇਦਾ ਨਹੀਂ। ਉਹਨੇ ਵੀ ਵੀਰੇ ਕਹਾ ਨਾ ਜ਼ਿਮੀਂਦਾਰ ਭਰਾਵਾਂ ਨੂੰ ਆਪਣੇ ਨੂੰ ਸੁਨੇਹਾ ਦੇਣਾ ਵੀ ਇੰਨੇ ਤਰੀਕ ਨੂੰ ਮਸ਼ੀਨ ਆ ਜਾਊਗੀ। ਜੇ ਨਾ ਮਸ਼ੀਨ ਆਵੇ ਫਿਰ ਬੜਾ ਦੁੱਖ ਲੱਗਦਾ ਨਾ, ਅਗਲਾ ਕਹਿੰਦਾ ਯਾਰ ਫੁੱਦੂ ਬਣਾਉਂਦਾ, ਪਰ ਆਪਾਂ ਆਪਣੇ ਕੋਲ ਉਹ ਚੀਜ਼ ਹੈ ਨਹੀਂ। ਹੁਣ ਪਹੁੰਚ ਗਏ ਟਾਈਮ ਨਾਲ, ਜਿਹੜੀ ਤਰੀਕ ਦਿੱਤੀ ਸੀ ਉਹਨੂੰ 19 ਤਰੀਕ ਵੀ ਰਾਤ ਨੂੰ, ਭਾਵੇਂ 18 ਦੀ ਰਾਤ ਨੂੰ ਤੇਰੇ ਕੋਲ ਪਹੁੰਚਾਂਗੇ। ਹੁਣ ਪਹੁੰਚ ਗਏ, ਮਸ਼ੀਨ ਖੜ੍ਹੀ ਆ ਟੈਂਕ ਭਰੀ, ਦੇਖਦੇ ਆ ਕੀ ਚੱਕਰ ਆ। ਇੱਧਰ ਤੂੜੀ ਵਾਲੀ ਚੱਲਦੀ ਆ ਮਾਰੋ ਮਾਰ, ਟਰਾਲੀਆਂ ਭਰ ਕੇ, ਕੋਈ ਟਰਾਲੀਆਂ ਲਈ ਫਿਰਦਾ, ਕੋਈ ਕੰਟੇਨਰ ਲਈ ਫਿਰਦਾ, ਉਹ ਚੱਲਦੀ ਆ। ਖੜ੍ਹੀ ਆ ਹੁਣ ਟੈਂਕ ਭਰ ਕੇ, ਮੈਨੂੰ ਲੱਗਦਾ ਟਰਾਲੀ ਨਹੀਂ ਆਈ ਹੈਗੀ। ਟਰਾਲੀ ਵੀ ਕੀ ਕਰੂ ਬਾਈ, ਘੇਰੇ ਲੰਬੇ ਆ, ਪਤਾ ਲੱਗਦਾ ਨਹੀਂ ਟੈਂਕ ਭਰੇ ਦਾ। ਬਾਕੀ ਏਰੀਆ ਬੜਾ ਸ਼ਾਨਦਾਰ ਆ ਬਾਈ, ਖੁੱਲ੍ਹਾ ਡੁੱਲ੍ਹਾ ਏਰੀਆ ਕਹਿ ਦਈਏ ਆਪਾਂ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ, ਐਨ ਪੂਰਾ ਖੁੱਲ੍ਹਾ ਏਰੀਆ ਆ। ਬਾਕੀ ਸਫਾਈ ਦੇਖ ਲਓ ਨਾ, ਐਮਪੀ ਯੂਪੀ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਤੂੜੀ ਬਣਦੀ ਵੀ, ਉਹਨਾਂ ਦੇ ਬਾਈ ਜਿਹੜਾ ਮਸ਼ੀਨ ਨੇ ਨਾ ਫੂਸ ਸਟਿਆ, ਬਸ ਉਹ ਚੱਕਦੇ ਆ। ਤੁਸੀਂ ਪੰਜਾਬ ਦੇ ਵਿੱਚ ਸਫਾਈ ਦੇਖ ਲਓ ਵੀ ਐਨ ਖੇਤ ਮੁੰਡੇ ਨੇ ਮਾਂਜ ਕੇ ਸਿੱਟਤਾ। ਬਸ ਇੱਕ ਵੱਟਾਂ ਵੱਟਾਂ ਵਾਲਾ ਗੇੜਾ ਛੱਡਦੇ ਆ, ਉਹ ਵੀ ਉੱਪਰ ਚੱਕ ਕੇ ਲਾ ਲੈਂਦੇ ਆ ਕਈ ਤਾਂ। ਇੱਕ ਉਹ ਚੱਲਦੀ ਆ ਸਾਹਮਣੇ ਮਸ਼ੀਨ, ਤੂੜੀ ਵਾਲੀ ਮਸ਼ੀਨਾਂ ਦਾ ਫੁੱਲ ਜ਼ੋਰ ਕਹਿ ਦਈਏ ਜਿਹਨੂੰ ਆਪਾਂ ਹਨਾ। ਇੱਕ ਉਹ ਚੱਲਦੀ ਆ ਨਿੰਮੇ ਬਾਈ ਵਾਲੀ ਡੀਲੈਕਸ ਮਾਡਲ। ਟਰਾਲੀ ਨਹੀਂ ਕੱਢਤੇ ਦਾਣੇ ਹੈਗੀ, ਟਰਾਲੀ ਹੈਗੀ, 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 ਕੱਢਤੇ, ਚੱਲ ਪਈ। ਜੇ ਹਾਈ ਚ ਨਾ ਖਿੱਚਿਆ ਪਿਆ ਕੰਮ। ਬਾਕੀ ਏਸੀ ਦੇ ਵਿੱਚ ਨਾ ਬਾਈ, ਰੋਡ ਤੇ ਵੀ ਮੈਂ ਕਹਿੰਦਾ ਨਜ਼ਾਰਾ, ਰਾਜਸਥਾਨ ਦੇ ਵਿੱਚ ਜਿਵੇਂ ਰੇਤਾ ਉੱਡਦਾ ਤਾਂ ਬਹੁਤ ਜ਼ਿਆਦਾ ਔਖਾ ਤਾ। ਬਾਕੀ ਸਾਨੂੰ ਨਹੀਂ ਬਿਲਕੁਲ ਪਤਾ ਲੱਗਿਆ ਹੈਗਾ, ਨਾ ਰੇਤੇ ਦਾ, ਨਾ ਘੱਟੇ ਦਾ, ਨਾ ਗਰਮੀ ਦਾ, ਐਨ ਵਧੀਆ ਨਜ਼ਾਰੇ ਗੈਲ ਆਏ ਆ। ਬਾਕੀ ਇਹ ਕਣਕ ਖੜ੍ਹੀ ਤੀ। ਐਤਕੀ ਪਰਮਾਤਮਾ ਦੀ ਕਿਰਪਾ ਹੈ ਨਾ, ਝਾੜ ਆ ਜਿਹੜਾ 24, 23 ਪਲੱਸ ਆ, ਬਹੁਤ ਸੋਹਣਾ ਜਿਹੜਾ ਹਨਾ। ਹਰੇਕ ਸਾਲ ਨਹੀਂ, ਤੁਹਾਨੂੰ ਪਤਾ ਵੀ ਕਣਕ ਤੇ ਮਾਰ ਪੈ ਜਾਂਦੀ ਸੀ। ਇਹ ਤਾਂ ਗੰਨੇ ਵੀ ਲੱਗੇ ਹੋਏ ਆ। ਲਾਣ ਵੀ ਬਥੇਰਾ ਤੂੜੀ ਨੂੰ ਹਨਾ ਬਾਈ, ਜੇ ਝਾੜ ਹੋਊ ਤਾਂ ਹੁਣ ਲਾਂਘਾ ਵੀ ਵਧੀਆ ਹੁੰਦਾ, ਵਧੀਆ ਲਾਂਘੇ ਨੂੰ ਉਹ ਆ। ਬਾਕੀ ਰਹਿ ਗਏ ਦੋ ਕੁ ਗੇੜੇ। ਆ ਵੀ ਭਜਨ, ਹੋ ਭਜਨ ਬਾਈ, ਕਿੱਦਾਂ? ਵਧੀਆ ਚੱਲਦਾ ਕੰਮ? ਉਹ ਮੇਰਾ ਫੋਨ ਆਇਆ ਯਾਰ, ਉਹ ਚ ਮਸ਼ੀਨ ਚ ਪਿਆ, ਚੱਕੀਂ ਮਾੜਾ ਜਿਹਾ। ਫੋਨ ਪਿਆ ਉਹ ਚ। ਇਹ ਗੰਨੇ ਕਿਹੋ ਜਿਹੇ ਓਏ? ਹੈਂ? ਹੈ ਨਹੀਂ ਰਸ।
ਉਹ ਚੂਪਣੇ ਵਾਲੇ ਤੇ ਰਸਾਂ ਵਾਲੇ ਚ ਕਿਆ ਫਰਕ ਹੁੰਦਾ?
ਓਏ ਬਾਈ, ਇਹ ਗੰਨੇ ਦਾ ਫਰਕ ਆ, ਕੈੜੇ ਬਹੁਤ ਆ ਇਹ।
ਬੀਜ 88 ਹੋਣਾ, 88 ਪਤਾ ਨਹੀਂ 99, ਇਹੋ ਜਿਹਾ ਕੈੜਾ ਹੁੰਦਾ ਹੈ।
ਬੀਜ ਦਾ ਫਰਕ ਆ ਇਹ। ਬੀਜ ਦਾ ਫਰਕ ਆ, ਕੈੜੇ ਗੰਨੇ ਦਾ।
ਹੋਰ ਨੀਂਦ ਤਾਂ ਨਹੀਂ ਆਉਂਦੀ?
ਠੀਕ ਆ, ਵਧੀਆ। ਨਾ, ਨੀਂਦ ਕਾਹਤੇ ਆਉਂਗੀ?
ਹੈਂ,
ਲੈ, ਨੀਂਦ ਕਿੱਥੋਂ?
ਤੂੰ ਤਾਂ ਸੌਂ ਲਿਆ ਤਾ ਨਾ ਟੈਂਕ 'ਚ ਰਾਤ।
ਮੈਂ ਕਦ ਸੁੱਤਾ?
ਜਦ ਤੈਨੂੰ ਅੰਕਲ ਤਾਰੇ, ਆਪਾਂ ਸੁੱਤੇ ਹੀ ਪਏ ਤੇ ਤੁਸੀਂ।
ਮੈਂ ਤਾਂ ਰੋਟੀ ਖਾ ਕੇ ਊਂ ਪੈ ਗਿਆ ਤਾਂ ਮੈਂ ਕਿਹਾ ਪਤਾ ਨਹੀਂ ਕਿੰਨੀ ਕੁ ਦੂਰ ਆ, ਮੈਂ ਊਂ ਪੈ ਗਿਆ ਤਾਂ।
ਤੂੰ ਔਰ ਮੋਲੀ ਸੁੱਤੇ ਹੀ ਪਏ ਤੇ ਤੁਸੀਂ ਦੋਏ। ਦੂਰ ਕਿੰਨਾ ਤੋਂ ਕੱਢੀ 15-20 ਕਿਲੋ ਬਾਟ ਜੇ ਟੁੱਟਿਆ ਰੋਡ ਤੋਂ, ਉਹਨੇ ਦੁਖੀ ਕਰ ਲਏ। ਊਂ ਤਾਂ ਨੇ ਆਪਾਂ ਨੇ ਉਹ ਤੋਂ
ਆਹੋ, ਇਹ ਕਹਿੰਦਾ 30-35 ਕਿਲੋਮੀਟਰ ਆ, ਮੈਂ ਕਿਹਾ ਚੱਲ ਇੰਨੀ ਘੜੀ ਕੁ ਪੈ ਲੈਂਦੇ ਆ।
40 ਕਿਲੋਮੀਟਰ ਦਾ ਉੱਥੇ ਤੇ ਪੂਰਾ ਜਿੱਥੇ ਰੋਟੀ ਖਾਧੀ ਆ।
ਆਹੋ, ਫਿਰ ਉੱਥੇ ਪੈ ਗਏ ਤੇ ਅਸੀਂ ਰੋਟੀ ਖਾ ਕੇ।
ਹਾਂ ਠੀਕ ਆ, ਓਕੇ ਆ। ਮਾਲ ਮੂਲ ਕੱਢਦੀ ਆ ਸਾਫ ਪੂਰਾ।
ਹਾਂ, ਠੀਕ ਆ।
ਹੈਂ, ਆਹ ਤਾਂ ਕਣਕ ਖੜੀ ਆ, ਉਧਰ ਵੱਢੇ ਆ ਜਾ ਕੇ ਉਹ ਪਰਾਂ ਸੂਏ ਦੇ ਪਾਰ।
ਠੀਕ ਆ, ਵਧੀਆ। ਉੱਧਰ ਕਿੱਥੇ ਵੱਢੀ ਆ? ਕਿੱਲਾ ਵੱਢ ਕੇ ਕਹਿੰਦਾ ਪਹਿਲਾਂ ਆਹ ਵੱਢਦੇ, ਫਿਰ ਬਾਅਦ ਚ ਵੱਢੇਂਗੇ ਉੱਧਰ।
ਅੱਛਾ
ਕਹਿੰਦਾ ਆਹ ਵੱਢ ਦੋ, ਹੈਗੇ 10-12 ਗੱਟੇ ਇਹਦੇ ਉਰੇ।
ਆਹੋ,
ਆ ਵੱਢ ਕੇ ਫਿਰ ਦੇਖਦੇ ਵੀ ਵੱਢਦੇ।
ਵੱਢੇ ਜਾਣਗੇ। ਬੱਤੀ ਦਿੱਤੀ ਕਿ ਨਹੀਂ?
ਦੇਖੋ ਵੱਢਦੇ ਆ, ਜਿੰਨੇ ਵੱਢ ਹੋ ਗਏ ਵੱਧ ਤੋਂ ਵੱਧ।
ਹੈਂ, ਨਹੀਂ ਹੁਣ ਤੇ ਤਾਂ 10 ਕੁ ਕਿੱਲੇ ਵੱਢੂ ਮਸ਼ੀਨ, ਰਾਤ ਨੂੰ ਨਹੀਂ ਨਾ ਚਲਵਾਉਂਦਾ।
ਰਾਤ ਨੂੰ ਖੜਾ ਦਿੰਦੇ ਟਾਈਮ ਨਾਲ ਇਹ।
ਹੈਂ,
ਉਹ ਸਵੇਰ ਨੂੰ ਵੀ ਟਾਈਮ ਨਾਲ ਚੱਲਦੀ ਆ, ਸ਼ਾਮ ਨੂੰ ਵੀ ਸਾਰੇ ਨੂੰ।
ਇਹ ਪਤਾ ਨਹੀਂ ਕੀ ਚੱਕਰ ਆ, ਸਾਰੇ ਸਿਸਟਮ ਐਤਕੀ ਇੱਕ ਇੱਕ ਨੇ ਆ ਨਾ ਸਾਰੇ ਪਾਸੇ ਹੀ।
ਸਾਰੇ ਪਾਸੇ ਹੀ ਆ ਬਈ ਇਹ।
ਆਪਾਂ ਰਾਜਸਥਾਨ ਦੇ ਵਿੱਚ ਦੇਖਿਆ ਉੱਥੇ ਵੀ, ਗੁਜਰਾਤ ਚ ਦੇਖ ਲਾ ਉੱਥੇ ਵੀ।
ਸਾਰੇ ਪਾਸੇ ਆਹੀ ਹਾਲ ਆ।
ਠੰਡ ਆ ਨਾ ਐਤਕੀ। ਰਾਤ ਦੇਖ ਲਾ ਤਰੇਲ ਕਿੰਨੀ ਪਈ ਹੋਈ ਦੀ ਹੈ ਨਾ, ਫੁੱਲ ਤਰੇਲ ਪਈ ਹੋਈ ਦੀ ਬਾਈ ਰਾਤ।
ਰੋਜ਼ ਤਾਂ।
ਜਿੰਨੀ ਆਪਾਂ ਕਹਿ ਦਈਏ ਸਿਆਲ ਦੇ ਵਿੱਚ ਪੈਂਦੀ ਹੈ ਨਾ, ਐ ਤਰੇਲ ਪਈ ਪਈ ਦੀ। ਕੁਛ ਰਾਤ ਮੀਂਹ ਪੈਣ ਕਰਕੇ ਆਲੇ ਦੁਆਲੇ ਮੀਂਹ ਪੈ ਗਿਆ ਹਨਾ, ਉਹਦੇ ਕਰਕੇ ਵੀ ਤਾਂ। ਮਨੀ ਕਿਆ ਕਹਿੰਦਾ, ਨੀਂਦ ਨੂੰਦ ਤਾਂ ਨਹੀਂ ਆਉਂਦੀ?
ਨਹੀਂ ਨਹੀਂ।
ਹੈਂ, ਮਹਾਰਾਜ ਦੀ ਕਿਰਪਾ ਹਨਾ, ਸਾਰੀਆਂ ਮਸ਼ੀਨਾਂ ਤੇ ਰਹੇ ਇੱਕ ਨੇ ਗੇੜਾ ਦਿੰਦੀਆਂ ਰਹਿਣ। ਬਾਕੀ ਵੀ ਲਾਲੀ ਬਾਈ ਤੋਂ ਪੁੱਛਦੇ ਆ, ਜੇ ਕਿਸਾਨ ਇਹਨਾਂ ਖੁਸ਼ ਹੋਇਆ ਨਾ ਵੀ ਕੰਮ ਕਰੇ ਦਾ ਕੋਈ ਫਾਇਦਾ ਨਹੀਂ। ਬਾਕੀ ਨਾਲ ਤੁਹਾਨੂੰ ਦਿਖਾਉਂਦੇ ਆ ਮਾਲ ਮਸ਼ੀਨ ਦਾ, ਨਾਲੇ ਪੁੱਛਦੇ ਆ ਲਾਲੀ ਬਾਈ ਤੋਂ ਵੀ ਕਿੱਦਾਂ ਚੱਲਦਾ ਕੰਮ। ਪਿਆ ਟਰਾਲੀ ਦੇ ਵਿੱਚ ਮਾਲ। ਬਾਕੀ ਜਿਹੜੀ ਗਿਰੀ ਗੁਰੀ ਇਹ ਤੱਕੀ ਗਿਰ ਗਈ ਹੈ ਨਾ, ਉਹਦੇ ਵਿੱਚ ਥੋੜੀ ਜਿਹੀ ਮੱਖੀ ਜਿਹੀ ਆ ਜਾਂਦੀ ਆ। ਬਾਕੀ ਵੈਸੇ ਸਾਫ ਆ ਮਾਲ ਤਾਂ। ਛੋਟੇ ਛੋਟੀਆਂ ਟਰਾਲੀਆਂ ਵਿੱਚ ਬੜੇ ਟਰਾਲੇ ਵੀ ਹੈਗੇ ਐ ਤਾਂ। ਵਧੀਆ ਬਾਈ ਇਲਾਕਾ ਕਹਿੰਦੀ ਜਿਹਨੂੰ ਸ਼ਾਨਦਾਰ ਏਰੀਆ ਹਨਾ, ਖੁੱਲਾ ਡੁੱਲਾ। ਇੱਕ ਮਸ਼ੀਨ ਉਹ ਚੱਲਦੀ ਆ ਅਰਜਨ ਗੱਲ ਦੇਖੋ, ਇਹਦੇ ਬਾਈ ਨੇ ਵੀਰ ਨੇ ਸ਼ੌਂਕ ਕਰ ਲਿਆ ਹਨਾ, ਕਹਿ ਦਈਏ ਆਪਾਂ। ਟਰਾਲੀ ਕਿੰਨੀ ਸੋਹਣੀ ਲੱਗਦੀ ਆ ਅਰਜਨ ਮਗਰ ਪਾਈ ਹੋਈ ਐਨ ਪੂਰੀ ਮੋਡੀਫਿਕੇਸ਼ਨ ਕਰਕੇ ਰੱਖਦੇ ਆ ਬਾਈ ਹਰੇਕ ਚੀਜ਼। ਬਾਕੀ ਨਿੰਮੇ ਬਾਈ ਦਾ ਮੁੰਡਾ ਬਹੁਤ ਸ਼ੌਕੀਨ ਆ, ਉਹਦਾ ਵੀ ਦਿਖਾਵਾਂਗੇ ਤੁਹਾਨੂੰ ਹਨਾ ਟਰੈਕਟਰ ਟਰੂਕਟਰ।
ਨਾੜ ਮੋਟਾ ਬਾਈ, ਤੂੜੀ ਐਤਕੀ ਵਧੀਆ ਬਣਦੀ ਹੈ ਨਾ, ਝਾੜ ਦੇ ਨਾਲ ਨਾਲ ਤੂੜੀ ਹੈ ਜਿਹੜੀ, ਉਹ ਵੀ ਐਤਕੀ ਤੂੜੀ ਵਾਲੇ ਮਸ਼ੀਨਾਂ ਵਾਲੇ ਵੀ ਖੁਸ਼, ਜ਼ਿਮੀਂਦਾਰ ਵੀ ਖੁਸ਼। ਬਾਕੀ ਲਾਂਗਾ ਹਜੇ ਹਰਾ, 2 ਦਿਨ ਹਜੇ ਤੂੜੀ ਨਹੀਂ ਬਣਦੀ। ਆਹ ਰਹਿ ਗਈ ਥੋੜੀ ਤੱਗੀ ਜੀ ਉੱਤੇ। ਓ ਲਾਲੀ, ਕਿੱਦਾਂ? Okay report?
Okay, okay.
ਕੱਢਦੀ ਆ ਮਸ਼ੀਨ ਐ ਸੋਨੇ ਵਰਗਾ ਮਾਲ।
ਹਾਂਜੀ, ਹਾਂਜੀ।
ਹਾਂ?
ਵਧੀਆ, ਵਧੀਆ ਜੀ।
ਹੋਰ?
ਬਹੁਤ ਵਧੀਆ।
ਉਹ ਨਾਲੇ ਕਹਿੰਦਾ ਉੱਧਰ ਵੱਢ ਕੇ ਆਉਣਾ ਪਹਿਲਾਂ।
ਮੈਂ ਕਿਹਾ ਘੇਰਾ ਵੱਢ ਕੇ ਮੁੜ ਕੇ ਆ ਪਰਾਂ ਵੱਢ ਕੇ।
ਆਹ ਤਾਂ ਖੜੀ ਆ ਕਣਕ, ਉਹੀ ਗਿਰੀ ਵੀ ਦੀ ਬਸ ਨਾ।
ਹਾਂ, ਹਾਂ।
ਇਹ ਕਿਹੜਾ ਬੀਜ ਆ?
ਇਹ 3086 ਤੇ 187 ਮਿਲਾ ਕੇ ਬੀਜਿਆ ਹੋਇਆ।
ਝਾੜ ਐਤਕੀ ਠੀਕ ਆ ਹਨਾ, ਵਧੀਆ।
ਝਾੜ ਵਧੀਆ ਜੀ।
ਪਹਿਲਾਂ ਵੱਢੀ ਆ ਤਾਂ ਤੇਰੇ ਤਾਂ ਵੇਚੀ ਆ ਤਾਂ ਕਿੰਨਾ ਕੁ ਆ ਗਿਆ ਤਾਂ?
ਇਹ ਜੇ ਮੰਡੀ ਪਈ ਤੁਲੀ ਨਹੀਂ ਗੀ, ਉਦੋਂ ਦੀ ਉਵੇਂ ਹੀ ਪਈ, ਪੱਖਾ ਲੱਗਿਆ ਆ।
ਕਿਉਂ?
ਉਹ ਗਿੱਲੀ ਸੀ ਥੋੜੀ ਜਿਹੀ, ਉਦੋਂ ਫਿਰ ਆਪਾਂ ਕਾਹਲ ਕਰ ਗਏ।
ਅੱਛਾ।
ਨਾਲੇ ਕਿਸੇ ਦੇ ਨਹੀਂ ਤੋਲ ਲੱਗਿਆ।
ਹਾਂ।
ਸਭ ਦੇ ਉਵੇਂ ਪਈਆਂ।
ਹਜੇ ਨਹੀਂ ਵਿਕੀ ਕਿਸੇ ਦੀ ਵੀ, ਹੈ?
ਹਾਂ। ਮੰਡੀ ਚ ਜਲਾਲਾਬਾਦ ਨਾਲ ਦੀ ਨਾਲ ਵਿਕੀ ਜਾਂਦੀ ਹੈ।
ਐਸਟੀਮੇਟ ਤਾਂ ਲੱਗਿਆ ਹੋਣਾ ਵੀ ਕਿੰਨੇ ਕੁ ਦਾ ਝਾੜ ਆ?
ਬਸ 55-60 ਦੇ ਵਿੱਚ ਵਿੱਚ ਰਹੂਗਾ।
ਮਣ?
ਹਾਂ।
ਅੱਛਾ, ਕਿੰਨਾ ਹੋ ਗਿਆ ਕੁਆਂਟਲ?
ਕੁਆਂਟਲ ਹੋ ਗਏ, ਸਮਝ ਲਓ ਵੀ ਸਹੀ 20, 22, 23 ਕੁਆਂਟਲ ਨਿਕਲ ਆਊਗੀ।
ਠੀਕ ਆ ਫਿਰ ਵੀ।
ਹਾਂ, ਠੀਕ ਆ, ਬਹੁਤ ਆ।
ਤੂੜੀ ਵੀ ਵਧੀਆ, ਲਾਂਗਾ ਵੀ ਵਧੀਆ ਐਤਕੀ ਤਾਂ।
ਹਾਂ, ਹਾਂ।
ਹੈਂ?
ਹਾਂ।
ਇਹ ਨਹਿਰੀ ਪਾਣੀ ਲਾਇਆ ਬਾਈ ਤੁਸੀਂ ਜ਼ਿਆਦੇ?
ਨਹਿਰ ਦੇ ਪਾਣੀ।
ਇਹ ਦੂਆ ਪਾਣੀ ਨੀ ਲਾਉਂਦੇ ਆਪਣੇ ਆਹ ਜਿਹੜਾ ਮੋਟਰਾਂ ਵਾਲਾ, ਬੋਰਾਂ ਵਾਲਾ?
ਮੋਟਰਾਂ ਦੇ ਪਾਣੀ ਮਾੜੇ ਆ ਤੇ ਨਹਿਰ ਦਾ ਪਾਣੀ ਸਿਆਲ ਚ ਵਾਧੂ ਹੁੰਦਾ।
ਅੱਛਾ।
ਪਾਣੀ ਬਹੁਤ ਆ ਨਹਿਰ ਦੇ।
ਹੈਂ?
ਬਸ ਮੋਟਰਾਂ ਦੀ ਲੋੜ ਹੀ ਨਹੀਂ ਪੈਂਦੀ।
ਠੀਕ ਆ, ਵੀ ਵਧੀਆ ਟੌਪ ਦਾ।
ਹਾਂ, ਪਾਈਪ ਲਾਈਨਾਂ ਪਈਆਂ ਹੋਈਆਂ।
ਠੀਕ ਆ, ਠੀਕ ਆ। ਹੋਰ?
ਬਹੁਤ ਵਧੀਆ।
ਵਧੀਆ ਨਿਕਲੀ ਆ 3086, ਹੈਂ? ਹਾਈਟ ਬਹੁਤ ਆ ਕਣਕ ਦੀ, ਹੈ ਨਾ?
ਇਹ ਗੰਨਾ ਕਰੜਾ ਵਾਲਾ ਇਹ ਚੁੱਕੇ ਨਹੀਂ ਹੈ।
ਕਿਹੜਾ? ਆ ਚੂਪ ਲਿਆ ਮੈਂ ਇੱਕ ਬੋਰੀ ਦਾ। ਨੌਜਵਾਨ ਮੁੰਡਾ ਹਜੇ, ਮੈਂ ਕਿਤੇ ਬੁੜ੍ਹਾ ਹੋ ਗਿਆ।
ਨਹੀਂ, ਇਹ ਕਰੜੇ ਚੂਪਣ ਵਾਲੇ ਨਹੀਂ ਨਾ ਹੁੰਦੇ।
ਬੁੜ੍ਹੇ ਬੰਦਿਆਂ ਦਾ ਹੁੰਦਾ ਤਾਂ ਮੈਂ ਬੋਰੀ ਚੂਪ ਗਿਆ, ਪਤਾ ਵੀ ਨਹੀਂ ਲੱਗਿਆ।
ਇਹ ਮੇਥੋਂ ਤਾਂ ਚੂਪਿਆ ਨਹੀਂ ਜਾਂਦਾ, ਜੜ੍ਹਾਂ ਦੁਖਣ ਲੱਗ ਜਾਂਦੀਆਂ। ਲੱਕੜ ਹੈਗੀ ਆ।
ਕਿੰਨੀ ਉਮਰ ਹੋ ਗਈ ਤੇਰੀ?
ਮੇਰੀ ਹੋ ਗਈ ਹੋਣੀ ਆ 36, 35 ਸਾਲ।
ਇਹ ਤਾਂ ਬੁੜ੍ਹਾ ਹੋ ਗਿਆ ਨਾ। ਸਵੇਰ ਦਾ ਟਾਈਮ ਆ। ਹਾਂ ਭਜਨ।
ਹਾਂਜੀ ਬਾਈ, ਸਤਿ ਸ੍ਰੀ।
ਚਾਹ ਪੀ ਲਈਏ?
ਚਾਹ ਪੀ ਲਈ ਇੱਕ ਵਾਰ, ਦੋ ਵਾਰ ਹੋਰ ਪੀ ਲੈਣੀ।
ਚਲੋ ਪੀ ਲਈਏ ਚਾਹ। ਮਨੀ ਛੱਡਿਆ ਕੰਮ, ਚਾਹ ਪੀ ਲਓ ਪਹਿਲਾਂ ਯਾਰ। ਤੇ ਨਾ ਚਾਹ ਪੀ ਲਓ। ਹੈਂ?
ਆ ਜਾਊਂਗਾ।
ਇਹ ਮੁੰਡੇ ਇੱਥੇ ਰੱਖ ਦੇ, ਚੈਨ ਕਸਣੀ ਆ।
ਅੱਛਾ ਜੀ।
ਚੈਨ ਥੋੜੀ ਢਿੱਲੀ ਜਿਹੀ ਹੋ ਗਈ ਸੀ। ਉਹ ਸਟਾਪ ਅੱਕਰ ਠੀਕ ਆ ਬਾਈ, ਸਟਾਪ ਅੱਕਰ ਤਾਂ ਨਹੀਂ ਜੋ ਕੋਈ। ਦੇਖ ਤਾਂ ਭਾਈ ਉੱਪਰ ਚੜ੍ਹ ਕੇ। ਦੇ ਨਿਗਾਹ, ਦਿਨ ਚ ਵੀ ਨਿਗਾਹ ਰੱਖਣੀ ਆ, ਕਈ ਵਾਰ ਚੋਕ ਹੋ ਜਾਂਦੇ ਆ ਸਟਾਪ ਅੱਕਰ। ਪੰਜਾਬ 'ਚ ਤਾਂ ਬਈ ਐਵੇਂ ਹੈ ਨਾ, ਵਧੀਆ ਸੁੱਕੀ ਕਣਕ ਬਣਾਉਂਦਾ ਅਗਲਾ, ਹਰੀ ਨੂੰ ਹੱਥੇ ਨਹੀਂ ਪਾਉਂਦਾ ਕੋਈ ਮਾੜਾ। ਦੇ ਲਓ ਸਾਰੀਆਂ ਜੀਪਾਂ ਚੋਂ ਇੰਨੀਆਂ ਜੋ ਉੱਥੇ ਸਾਰੀਆਂ ਜੀਪਾਂ ਚੋਕ ਹੋ ਜਾਂਦੀਆਂ ਨੇ ਕਈ ਵਾਰੀ।
ਇਹ ਚੀਜ਼ ਦਾ ਬਹੁਤ ਫਰਕ ਆ। ਠੀਕ ਆ? ਹੈਂ? ਬਸ ਠੀਕ ਆ, ਆ ਜਾ। ਬਾਕੀ ਰਾਣੀ ਨੇ ਕੱਲ੍ਹ ਰਗੜ ਤੇ 28-29 ਕਿੱਲੇ, 30 ਦਾ ਗੇੜ ਹੋ ਗਿਆ। ਚਲਾਈ ਵੀ ਲੇਟ ਤੀ ਬਾਈ, 10 ਕੁ ਵਜੇ ਚਲਾਈ ਤੀ ਮੀਂਹ ਪੈਣ ਕਰਕੇ। ਨਾ, ਨਾ, 8 ਵਜੇ ਚੱਲ ਗਏ ਤੇ 9, 9:30 ਵਜੇ ਮਸ਼ੀਨ ਚਲਾਈ ਤੀ। ਬਾਕੀ AdBlue ਪਾਤਾ ਤਾ ਕੱਲ੍ਹ ਲਿਆ ਕੇ। ਆ ਪਿਆ, ਇਹ ਪਾਤਾ ਤਾ, ਪਾਉਣ ਤੋਂ ਬਾਅਦ ਹੁਣ ਜਿਹੜਾ ਚੱਲੇ ਇਹਨੂੰ ਲੈ ਕੇ ਰਾਤ ਨੀਂਦ। ਹੋ ਗਿਆ ਸਭ ਦਾ ਜਾਣੇ ਦਾ, ਆਪਣਾ ਆਪਣਾ ਗਰੀਸ ਪਾਣੀ ਕਰ ਲਿਆ ਮੁੰਡਿਆਂ ਨੇ। ਹਾਂ, ਮਸ਼ੀਨਾਂ ਹੁਣ ਵੈਸੇ ਰੈਡੀ ਓ ਆ। ਇੱਧਰ ਟਰੈਕਟਰ, ਇੱਧਰ ਬੜਾ ਟ੍ਰੇਲਰ ਬਾਈ, 20-20 ਫੁੱਟੇ ਟ੍ਰੇਲਰ ਹੈ ਨਾ, ਪਾਲੀ ਵੀ ਨਹੀਂ ਪਾ ਕੇ ਐਨ ਨਜ਼ਾਰੇ ਨਾਲ 724। ਹਾਂ, ਪਤਾ ਨਹੀਂ ਕੀ ਬੋਲੀ ਜਾਂਦਾ ਪਤਾ ਨਾ। 724 ਮਗਰ ਬਾਈ ਹਨਾ, ਚਾਰ ਟਰਾਲੀਆਂ ਕੇਰੇ, ਇੱਕ ਗੇੜੇ ਚਾਰ ਟਰਾਲੀਆਂ ਬਾਈ ਲੈ ਕੇ ਆਉਂਦਾ ਇਹ। ਮੈਂ ਕਹਿੰਦਾ ਨਜ਼ਾਰਾ ਲਿਆ ਆਂਦਾ। ਇੱਧਰ ਲਾਡੀ ਚੱਲਿਆ ਡੀਜ਼ਲ ਪਾਉਣ। ਪੰਪ ਤੇ ਜਾਂਦੀਆਂ ਬਾਈ ਮਸ਼ੀਨਾਂ, ਇੱਥੇ ਵੀ ਮੌਜ ਆ। ਬਾਕੀ ਗਰੀਸ ਪਾਣੀ ਹੋਈ ਜਾਂਦਾ ਮਸ਼ੀਨਾਂ ਨੂੰ। ਆਹ ਹੈਗੀ ਆ 13 ਮਾਡਲ ਨਿੰਮੇ ਬਾਈ ਕੋਲ, ਇਹ ਹੈਗੀ 19 ਮਾਡਲ ਡੀਲੈਕਸ। ਬਾਕੀ ਆਪਣੇ ਵਾਲੀ ਖੜੀ ਆ। ਕਿੱਦਾਂ?
ਵਧੀਆ ਜੀ, ਵਧੀਆ।
ਕਰੀ ਜਾਣਾ ਗਰੀਸ?
ਹਾਂਜੀ, ਹਾਂਜੀ।
ਕਿੰਨੇ ਵੱਢੇ ਆ ਕੱਲ੍ਹ?
ਕੱਲ੍ਹ 35 ਵੱਢਤੇ ਜੀ।
ਵੱਢਤੇ?
ਹਾਂਜੀ।
ਵਾਹ, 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 ਖਿੱਚਿਆ ਫਿਰ ਤਾਂ ਕੰਮ। ਬਾਕੀ ਆਪਣੇ ਵਾਲੀ ਗਰੀਸ ਪਾਣੀ ਕਰੀ ਜਾਂਦੇ ਆ ਮੁੰਡੇ। ਹਾਂ। ਇਹ ਹੈਲਪਰ ਇਹਦਾ ਡਰਾਈਵਰ?
ਡਰਾਈਵਰ ਆ, ਡਰਾਈਵਰ ਆ। ਇਹਨੇ ਕੱਲ੍ਹ ਕਿੰਨੇ ਵੱਢੇ, ਕਿੰਨੇ ਵੱਢੇ?
ਕਿੰਨੇ ਵੱਢੇ?
40 ਵੱਢ ਕੇ ਆਏ, 40।
ਉੱਤੇ ਹੋ ਗਏ 10 ਸਾਡੇ ਤੋਂ ਹੈ।
ਹਾਂ।
ਆ ਤੂੜੀ ਵਾਲੇ ਨੂੰ ਪੁੱਛ ਲੈ ਕਿੰਨੇ ਬਣਾ
ਭਜਨ ਹੋ ਗਿਆ ਬਾਈ। ਹਾਂ, ਉਹ ਲੌਕ ਏ। ਮਸ਼ੀਨਾਂ ਆਪਣੇ ਆਪਣੇ ਟਿਕਾਣਿਆਂ ਤੇ ਬਾਗੀਆਂ, ਰਹਿ ਗਏ ਆਪਾਂ। ਆਪਾਂ ਵੀ ਬਸ ਚੱਲੇ, ਇਹ ਆਪਾਂ ਨੇ ਘਰ ਦੇ ਬੈਕ ਸਾਈਡ ਜਾਣਾ ਨਿੰਮੇ ਬਾਈ ਦੇ। ਬਾਕੀ ਨਵਾਂ ਹੀ ਸਿਆਪਾ ਪੈ ਗਿਆ ਤਾ ਅੱਜ ਇੱਕ ਹੋਰ, ਟਾਕੀਆਂ ਲੌਕ ਹੋ ਗਈਆਂ, ਚਾਬੀ ਮਸ਼ੀਨ ਸਟਾਰਟ ਕਰਕੇ ਹੈ ਨਾ, ਮਨੀ ਨੇ ਲੌਕ ਖੋਲ੍ਹਿਆ ਨਹੀਂ, ਚਾਬੀ ਸਟਾਰਟ ਕਰਕੇ ਵਿੱਚੇ ਚਾਬੀ ਰਹਿ ਗਈ ਬਾਈ। ਬੜੇ ਮੁਸ਼ਕਲ ਨਾਲ ਲੌਕ ਖੋਲ੍ਹਿਆ। ਇੰਨਾ ਸ਼ੁਕਰ ਕਰੋ ਵੀ ਆਹ ਸ਼ੀਸ਼ਾ ਖੁੱਲ੍ਹਾ ਤਾ, ਜੇ ਨਾ ਖੁੱਲ੍ਹਾ ਹੁੰਦਾ ਮਾੜਾ ਜਿਹਾ, ਇਹ ਇੰਨਾ ਕੁ ਖੁੱਲ੍ਹਾ ਰੱਖੀਦਾ ਹੈ ਨਾ। ਇਹੀ ਚੀਜ਼ ਤੇ ਵੀ ਇੱਕ ਆਵਾਜ਼ ਆਈ ਜਾਵੇ, ਇੱਕ ਆਈ ਜਾਵੇ, ਆਪਾਂ ਨੂੰ ਬਾਹਰ ਪਤਾ, ਜਿਵੇਂ ਹੁਣ ਇਹ ਖੁੱਲ੍ਹਾ ਤਾ ਬਾਈ, ਬਚਾਅ ਹੋ ਗਿਆ, ਜਦੇ ਲੌਕ ਵੀ ਜਦੇ ਖੁੱਲ੍ਹ ਗਿਆ, ਨਹੀਂ ਤਾਂ ਹੋ ਗਿਆ। ਆ ਜਾ, ਚਾਰਜਰ ਵੀ ਲਿਆ। ਚਲੋ ਚੱਲੀਏ, ਆ ਜਾਓ। ਚਲੋ ਚੱਲਦੇ ਆਂ ਜੀ, ਕਰਦੇ ਆਂ ਆਪਾਂ ਸਟਾਰਟ, ਮਿਲਦੇ ਆਂ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।